ਇੱਕ ਹਰਿਆਣਾ ਪੁਲਿਸ ਦੇ ਕਾਂਸਟੇਬਲ ਦੀ ਬਾਡੀ ਮਿਲੀ ਹੈ। ਚੌਂਕੀ ਦੇ 100 ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਹੈਗਾ ਹਰਿਆਣਾ ਦੇ ਪੁਲਿਸ ਦੇ ਨੌਜਵਾਨ ਦੀ ਇੱਕ ਬਾਡੀ ਜਿਹੜੀ ਕਿ ਇਸ ਜੰਗਲ ਦੇ ਵਿੱਚ ਮਿਲੀ ਹੈਗੀ। Chandigarh ਮੋਹਾਲੀ ਬਾਰਡਰ ਦੇ ਨਜ਼ਦੀਕ ਅੱਜ ਇੱਕ ਹਰਿਆਣਾ ਪੁਲਿਸ ਦੇ ਕਾਂਸਟੇਬਲ ਦੀ ਬਾਡੀ ਮਿਲੀ ਹੈ। ਦੱਸ ਦਈਏ ਕਿ ਇਹ ਜੰਗਲਾਂ ਦੇ ਵਿੱਚ ਬਾਰਡਰ ਦੇ ਉੱਪਰ ਮੈਕਸ ਹਸਪੀਟਲ ਦੇ ਬੈਕ ਸਾਈਡ ਤੇ ਇੱਥੇ ਇਸ ਜਗ੍ਹਾ ਦੇ ਉੱਪਰ ਹਰਿਆਣਾ ਪੁਲਿਸ ਦਾ ਜੋ ਦੱਸਿਆ ਗਿਆ ਨੌਜਵਾਨ, ਉਹਦੀ ਬਾਡੀ ਮਿਲੀ ਹੈ, ਉਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ ਗਿਆ ਹੈਗਾ। ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ Chandigarh ਪੁਲਿਸ ਦਾ ਜਿਹੜਾ ਨਾਕਾ ਹੈਗਾ, ਇਹ ਤੋਂ ਥੋੜੀ 100 ਮੀਟਰ ਦੂਰੀ ਦੇ ਉੱਪਰ ਹੀ ਜਿਹੜਾ ਹੈਗਾ ਨਾਕਾ ਹੈਗਾ, ਕਿਉਂਕਿ ਇਲੈਕਸ਼ਨ ਜਿਹੜੇ ਨੇ ਚੱਲਦੇ ਪਏ ਨੇ, ਇਲੈਕਸ਼ਨ ਨੂੰ ਲੈ ਕੇ 100 ਮੀਟਰ ਦੀ ਦੂਰੀ ਦੇ ਉੱਪਰ ਨਾਕਾ ਵੀ ਹੈਗਾ। ਨਾਕੇ ਤੋਂ ਥੋੜੀ ਦੂਰੀ ਇੱਥੋਂ ਤੱਕ ਕਿ ਜਿਹੜਾ ਕਿ ਪੁਲਿਸ ਚੌਂਕੀ ਵੀ ਜਿਹੜੀ ਹੈਗੀ ਬਿਲਕੁਲ ਇੱਥੋਂ 100 ਮੀਟਰ ਦੀ ਦੂਰੀ ਦੇ ਉੱਪਰ ਚੌਂਕੀ ਹੋਏਗੀ। ਚੌਂਕੀ ਦੇ 100 ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਹੈਗਾ ਹਰਿਆਣਾ ਦੇ ਪੁਲਿਸ ਦੇ ਨੌਜਵਾਨ ਦੀ ਇੱਕ ਬਾਡੀ ਜਿਹੜੀ ਕਿ ਇਸ ਜੰਗਲ ਦੇ ਵਿੱਚ ਮਿਲੀ ਹੈਗੀ। ਹੁਣ ਮੌਕੇ ਦੇ ਉੱਪਰ ਪੁਲਿਸ, ਤੁਸੀਂ ਦੇਖ ਸਕਦੇ ਹੋ ਕਿ CFSL ਦੀ ਟੀਮਾਂ ਜਿਹੜੀਆਂ ਮੌਕੇ ਦੇ ਉੱਪਰ ਜਾਂਚ ਕਰ ਰਹੀਆਂ ਨੇ। ਬਾਡੀ ਜਿਹੜੀ ਹੈਗੀ ਮੋਰਚਰੀ 'ਤੇ ਭੇਜ ਦਿੱਤੀ ਹੈਗੀ। ਹਾਲਾਂਕਿ ਇਹਦੀ ਹਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਜਿਹੜਾ ਹਰਿਆਣਾ ਪੁਲਿਸ ਦਾ ਇਹ ਕਾਂਸਟੇਬਲ ਹੈ, ਕੀ ਹੈ, ਕਿ ਕਿਸ ਪਦ ਦੇ ਉੱਪਰ ਤੈਨਾਤ ਹੈਗਾ। ਇਹ ਹਜੇ ਪੁਲਿਸ ਜਿਹੜੀ ਕਿ ਜਾਂਚ ਕਰ ਰਹੀ ਹੈ। ਸਭ ਤੋਂ ਬੜੀ ਗੱਲ ਇਹ ਹੈ ਕਿ ਇਸ ਜਗ੍ਹਾ ਦੇ ਉੱਪਰ ਇੱਕ ਕਤਲ ਦੀ ਵਾਰਦਾਤ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ ਹੈਗਾ। ਪੁਲਿਸ ਮੌਕੇ ਦੇ ਉੱਪਰ, ਪੁਲਿਸ ਵੱਲੋਂ ਜਿਹੜਾ ਹੈਗਾ ਮੀਡੀਆ ਨੂੰ ਵੀ ਜਿਹੜਾ ਹੈਗਾ ਜਾਣ ਤੋਂ ਜਿਹੜਾ ਰੋਕਿਆ ਗਿਆ। ਇੱਥੋਂ ਤੱਕ ਕਿ ਜਿਹੜੇ ਕਿ ਇਹਦੇ ਸ਼ਾਟ ਲੈਣ ਤੋਂ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਹੈਗਾ ਰੋਕਿਆ ਗਿਆ ਹੈਗਾ। ਫਿਲਹਾਲ ਪੁਲਿਸ ਜਿਹੜੀ ਹੈਗੀ ਹੁਣ ਮੌਕੇ ਦੇ ਉੱਪਰ ਜਾਂਚ ਕਰ ਰਹੀ ਹੈ ਕਿ ਇਹ ਜਿਹੜਾ ਹਰਿਆਣਾ ਪੁਲਿਸ ਦਾ ਜਿਹੜਾ ਕਾਂਸਟੇਬਲ ਹੈ, ਇਹਨੂੰ ਕਿਸ ਤਰੀਕੇ ਨਾਲ ਮਾਰਿਆ ਗਿਆ, ਕਿਉਂਕਿ ਆਸ-ਪਾਸ ਜਿਹੜਾ ਹੈਗਾ ਪੱਥਰ ਦੇ ਨਿਸ਼ਾਨ, ਪੱਥਰ ਵੀ ਜਿਹੜਾ ਹੈਗਾ ਪੱਥਰ ਨਾਲ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਮਾਰਨ ਦੀ ਜਿਹੜੀ ਆਸ਼ੰਕਾ ਜਤਾਈ ਜਾ ਰਹੀ ਹੈਗੀ। ਬਾਕੀ ਹੁਣ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕਿ ਇਹ ਜਿਹੜਾ ਪੁਲਿਸ ਦਾ ਨੌਜਵਾਨ ਇੱਥੇ ਪਹੁੰਚਿਆ ਕਿਵੇਂ ਤੇ ਕਿਸ ਵੱਲੋਂ ਜਿਹੜੀ ਕਿ ਇਸ ਹੱਤਿਆ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ ਹੈਗਾ। ਫਿਲਹਾਲ ਜਿਹੜੀ ਕਿ ਪੁਲਿਸ ਜਿਹੜੀ ਕਿ ਜਾਂਚ ਕਰ ਰਹੀ ਹੈ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਦਲਜੀਤ ਸਿੰਘ, PTC news, Chandigarh.